ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ, C S C ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਆਧਾਰ ਸੁਪਰਵਾਈਜ਼ਰ ਓਬਲਿਕ ਆਪਰੇਟਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਇਸ ਦੇ ਵਿੱਚ ਕੈਂਡੀਡੇਟ ਕੋਲੇ ਆਧਾਰ ਆਪਰੇਟਰ ਜਾਂ ਸੁਪਰਵਾਈਜ਼ਰ ਦਾ ਸਰਟੀਫਿਕੇਟ ਹੋਣਾ ਚਾਹੀਦਾ, ਜੋ ਕਿ ਇਸ਼ੂ ਹੋਣਾ ਚਾਹੀਦਾ testing and certified agency authorised by U I D U I D A I ਨੇ ਵੱਲੋਂ, ਜਿਸ ਨੂੰ ਟੈਸਟਿੰਗ ਏਜੰਸੀ ਨੂੰ ਉਹਨਾਂ ਨੇ ਅਥੋਰਾਈਜ਼ ਕੀਤਾ ਹੋਇਆ, ਉਸ ਵੱਲੋਂ ਜਾਰੀ ਕੀਤਾ ਹੋਇਆ ਤੁਹਾਡਾ ਆਧਾਰ ਆਪਰੇਟਰ ਤੇ ਸੁਪਰਵਾਈਜ਼ਰ ਦਾ ਸਰਟੀਫਿਕੇਟ ਹੋਊਗਾ, ਉਹ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਇਹਦੇ ਵਿੱਚ ਵ- ਅਲੱਗ ਸਭ ਸਟੇਟਾਂ ਦਾ ਅਨਾਉਂਸਮੈਂਟ ਕੀਤੀ ਗਈ ਹੈ ਤੇ ਪੰਜਾਬ ਸਟੇਟ ਦੀ ਵੀ ਇਸ ਵਿੱਚ ਅਨਾਉਂਸਮੈਂਟ ਹੋਈ ਹੈ, ਜਿਸ ਦੀ ਕਿ ਅਪਲਾਈ ਕਰਨ ਦੀ ਲਾਸਟ ਡੇਟ ਤੀਹ ਜੂਨ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਅਪਲਾਈ ਕਰਨ ਵਾਸਤੇ ਤੁਸੀਂ ਜਿਵੇਂ ਹੀ ਤੁਸੀਂ ਇਹਨਾਂ ਦੇ ਲਿੰਕ ਤੇ ਅਪਲਾਈ ਆਨਲਾਈਨ ਅਪਲਾਈ ਕਰਦੇ ਹੋ, ਤਾਂ ਇਸ ਦੇ ਵਿੱਚ ਜੋ ਅੱਗੇ ਨੋਟੀਫਿਕੇਸ਼ਨ ਦਾ ਪੂਰਾ ਡਿਟੇਲਮੈਂਟ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿ ਐਪਲੀਕੇਸ਼ਨ ਤੁਹਾਨੂੰ ਇੱਕ ਸਾਲ ਵਾਸਤੇ ਕੰਟਰੈਕਟ ਬੇਸ ਤੇ ਪਰ ਪੋਸਟਾਂ ਭਰੀਆਂ ਜਾਣਗੀਆਂ, ਜਿਸ ਨੂੰ ਕਿ ਅਪਲਾਈ ਤੀਹ ਜੂਨ ਤੱਕ ਤੁਸੀਂ ਕਰ ਸਕਦੇ ਆ। ਤੇ ਪੋਸਟਾਂ ਪੰਜਾਬ ਦੇ ਵਿੱਚ ਜੋ ਵੈਕੈਂਸੀਆਂ ਰਹਿਣ ਵਾਲੀਆਂ ਜੀ, ਬਰਨਾਲਾ ਦੀ ਇੱਕ, ਫਤਿਹਗੜ੍ਹ ਸਾਹਿਬ ਦੀਆਂ ਦੋ, ਫਿਰੋਜ਼ਪੁਰ ਦੀ ਇੱਕ, ਹੁਸ਼ਿਆਰਪੁਰ ਇੱਕ, ਜਲੰਧਰ ਇੱਕ, ਕਪੂਰਥਲਾ ਇੱਕ, ਮੋਗਾ ਦੀ ਇੱਕ, ਪਠਾਨਕੋਟ ਇੱਕ, ਪਟਿਆਲਾ, ਰੂਪਨਗਰ, ਸੰਗਰੂਰ, ਸਾਹਿਬਜ਼ਾਦਾ ਸ਼ਾਹ ਸ਼ਹੀਦ ਭਗਤ ਸਿੰਘ ਨਗਰ ਤੇ ਸ਼੍ਰੀ ਮੁਕਤਸਰ ਸਾਹਿਬ ਦੀਆਂ ਇੱਕ ਇੱਕ ਵੈਕੈਂਸੀਆਂ ਇਸ ਵਿੱਚ ਅਨਾਉਂਸਮੈਂਟ ਕੀਤੀਆਂ ਗਈਆਂ। ਇਹਨਾਂ ਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਜਿਵੇਂ ਆਪਾਂ ਦੱਸਤਾ ਜੀ, ਆਧਾਰ ਸੇਵਾ ਕੇਂਦਰ ਦੇ ਵਿੱਚ ਤੁਹਾਨੂੰ ਇਸ ਦੇ ਵਿੱਚ ਆਪਰੇਟਰ, ਆਧਾਰ ਆਪਰੇਟਰ ਦੀ, ਸੁਪਰਵਾਈਜ਼ਰ ਦੀ ਵੈਕੈਂਸੀ ਵਿੱਚ ਮਿਲਣ ਵਾਲੀ ਹੈ। ਤੇ ਕੈਂਡੀਡੇਟਸ ਜੋ ਹੈ ਘੱਟੋ ਘੱਟ ਅਠਾਰਾਂ ਸਾਲ ਜਾਂ ਇਸ ਤੋਂ ਵੱਧ ਵਾਲੇ ਕੈਂਡੀਡੇਟਸ, ਜਿਸ ਦੀ ਉਮਰ ਆ ਰਹੀ ਹੈ, ਉਹ ਅਪਲਾਈ ਕਰ ਸਕਦੇ ਆ। ਅਪਲਾਈ ਕਰਨ ਵਾਸਤੇ ਤੁਸੀਂ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ ਜਾਂ ਤੇ ਜਾਂ ਫਿਰ ਪਲੱਸ ਟੂ ਮੈਟ੍ਰਿਕ ਦੇ ਨਾਲ ਦੋ ਸਾਲ ਦਾ ਤੁਹਾਡੇ ਕੋਲੇ I T I the diploma ਜਾਂ ਫਿਰ ਮੈਟ੍ਰਿਕ ਦੇ ਨਾਲ ਤਿੰਨ ਸਾਲ ਦਾ ਪੋਲੀਟੈਕਨਿਕ ਡਿਪਲੋਮਾ ਹੋਣਾ ਚਾਹੀਦਾ। ਜੇ ਤੁਸੀਂ ਪਲੱਸ ਟੂ ਆ ਤਾਂ ਤੁਹਾਨੂੰ ਕੋਈ ਡਿਪਲੋਮੇ ਦੀ ਲੋੜ ਨਹੀਂ, ਪਰ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਇਹਦੇ ਵਿੱਚ ਇਹਦੇ ਵਿੱਚ ਸਾਫ਼ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਕਿ candidate should have Aadhaar operator supervisor certificate ਹੋਣਾ ਚਾਹੀਦਾ, ਜੋ ਕਿ ਟੈਸਟਿੰਗ ਐਂਡ ਸਰਟੀਫਾਈਡ ਏਜੰਸੀ ਜਿਹੜੀ ਅਥਰਾਈਜ਼ ਕੀਤੀ ਹੈ ਯੂ I D A ਵੱਲੋਂ, ਉਸ ਦਾ ਜਿਹੜੀ ਡਿਲੀਵਰਿੰਗ ਆਧਾਰ ਸਰਵਿਸ ਕਰ ਰਹੀ ਹੈ, ਉਸ ਵੱਲੋਂ ਤੁਹਾਡੇ ਕੋਲੇ ਆਧਾਰ ਆਪਰੇਟਰ ਜਾਂ ਸੁਪਰਵਾਈਜ਼ਰ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਤੇ ਇਸ ਦੇ ਵਿੱਚ ਮਿਨੀਮਮ ਵੇਜ ਜੋ ਹੈ ਸਟੇਟ ਦੇ ਵੱਲੋਂ ਜੋ ਜਾਰੀ ਕੀਤੀ ਗਈ ਸੈਮੀ ਸਕਿਲਡ ਮੈਨ ਪਾਵਰ ਦੀ, ਸੈਮੀ ਸਕਿਲਡ ਦੀ ਜੋ ਵੈਕੈਂਸੀ ਵਾਸਤੇ ਜੋ ਸੈਂਟਰ ਸਟੇਟ ਗੌਰਮੈਂਟ ਨੇ ਪੇ ਸਕੇਲ ਆਧਾਰ ਨਿਰਧਾਰਤ ਕੀਤਾ, ਉਸ ਦੇ ਤੌਰ 'ਤੇ ਮਿਲਣੀ ਤਕਰੀਬਨ ਜੇ ਮੇਰੇ ਅੰਦਾਜ਼ੇ ਦੇ ਹਿਸਾਬ ਨਾਲ ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਇਸ ਵਿੱਚ ਪੇਮੈਂਟ ਮਿਲਣ ਵਾਲੀ ਹੈ ਤੇ ਕੰਪਿਊਟਰ ਨੌਲੇਜ ਤੁਹਾਨੂੰ ਨਾਲ ਆਉਣੀ ਚਾਹੀਦੀ ਹੈ। ਇਹਨਾਂ ਨੂੰ ਅਪਲਾਈ ਕਰਨ ਵਾਸਤੇ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜੋ ਹੈ career dot C S C cloud dot I N oblique job post N T I twelve ਦੇ ਉੱਤੇ ਜਾ ਕੇ ਤੁਸੀਂ ਔਨਲਾਈਨ ਜਾ ਕੇ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਵਾਸਤੇ ਜਿਵੇਂ ਤੁਸੀਂ ਕਰਦੇ ਹੋ, ਇਹਦੇ ਵਿੱਚ ਤੁਹਾਡਾ ਸਾਰਾ ਨੇਮ, ਮੋਬਾਈਲ ਨੰਬਰ, ਆਪਣਾ PAN card, date of birth, ਕਿਹੜੀ ਸਟੇਟ ਵਾਸਤੇ ਅਪਲਾਈ ਕਰ ਰਹੇ ਹੋ, ਹਾਈਐਸਟ ਕੁਆਲੀਫਿਕੇਸ਼ਨ ਵਗੈਰਾ ਇਸ ਦੇ ਵਿੱਚ ਸਾਰਾ ਭਰਨਾ ਤੇ ਆਪਣਾ ਇੱਕ ਰਿਜ਼ਿਊਮ ਤੁਸੀਂ ਉਹ ਵੀ ਅਪਲੋਡ ਕਰਨਾ ਤੇ ਸਰਟੀਫਿਕੇਟ, ਜੋ ਆਧਾਰ ਸੁਪਰਵਾਈਜ਼ਰ ਦਾ ਸਰਟੀਫਿਕੇਟ ਹੈ, ਉਹ ਤੁਸੀਂ ਅਪਲਾਈ ਅਪਲੋਡ ਕਰਨਾ ਹੈ, ਜਿਸ ਦੀ ਕਿ ਇੱਕ ਐਮ ਬੀ ਤੋਂ ਵੱਧ ਤੁਹਾਡੀ ਫਾਈਲ ਨਹੀਂ ਹੋਣੀ ਚਾਹੀਦੀ ਤੇ ਮੇਲ ਅਤੇ ਫੀਮੇਲ ਇਹ ਦੋਨੇ ਇਸ ਵਿੱਚ ਅਪਲਾਈ ਕਰ ਸਕਦੇ ਆ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।